ਜੇ ਟੱਕਰ ਹੋ ਜੇ ਨਾ ਤੇ ਇਹ ਵੀਡੀਓ ਕੱਟ ਕੱਟ ਕੇ ਸਾਰੇ ਪਾਸੇ ਪੈ ਜਾਣੀ ਹੈ। ਪਰ ਸਿੰਮਾ ਝਨੇੜੀ ਵਾਲਾ ਵੱਜਦਾ ਪੰਪ, ਆ ਜੱਫਾ ਮੇਰੇ ਵੀਰੋ ਸਿਰੇ ਦਾ, ਆ ਨੰਬਰ ਸਿਰੇ ਦਾ ਕਹਿਣ ਬਣਾ ਵੱਡਾ ਮੱਲ ਸੁੱਟ ਲਿਆ।
ਪਿਆ ਪਿਆ ਫਿਰ ਮੈਦਾਨ ਦੇ ਵਿੱਚ ਇਹ ਵੀ ਸੋਹਣੇ ਦੀ ਕਹਿੰਦੇ ਖੇਡ ਕਲੱਬ ਅਤੇ ਨਾਭੇ ਹੋਰਿਆਂ ਦੀ ਨੀਤ ਤੁਰੀ ਉਹਨਾਂ ਦੀ ਖੇਡ ਕਲੱਬ।
ਸਿਰਾ ਸਿਰਾ ਸੁਲਤਾਨ ਨੂੰ ਜੱਫਾ, ਫਰਿਆਦ ਦਾ ਸਿਰਾ, ਸੁਲਤਾਨ ਨੂੰ ਜੱਫਾ ਸੁਲਤਾਨ $100 ਸਿੰਘ ਸਭਾ ਕਰ ਰਹੇ ਹੈ। ਹੁਣ ਮੈਚ ਕਰਨਾ, ਹੁਣ kabaddi ਤੇ ਕਹਿੰਦੇ ਲਾਲਪੁਰੀਆ ਬੱਲੂ ਮਾਝੇ ਵਾਲਾ ਆ ਗਿਆ, ਭਿੰਡਰਾਂ ਵਾਲਾ ਸੁੱਖਾ, ਰਵੀ ਸਾਹੋਕੇ ਵਾਲਾ ਖੁੱਲਾ ਲੱਗ ਗਿਆ। ਲੈ ਵੀ ਰਵੀ ਕਰਾ ਦੇ ਚੋਰ ਚੋਪਰ ਦਾ, ਵੱਜ ਗਏ ਧੱਕੇ ਤੇ kabaddi ਤੇ ਨਿਰਮਲ ਆਉਂਦਾ ਅਮਰੀਕ।
ਆਹ ਸਾਹਮਣੇ ਕਹਿੰਦੇ ਨਰਮਾ ਦੀ kabaddi ਪੈ ਰਹੀ ਹੈ। ਜੇ ਕਿਤੇ ਬੱਲੂ ਫਿਲਮਾਂ ਕਰ ਰਹੇ ਪਤੰਦਰ ਦੇ ਟੀਵੀ ਤੋਂ ਬਾਹਰ ਆ ਗਿਆ ਬੰਦਾ। ਜਿਹੜੇ ਹਿਸਾਬ ਨਾਲ ਹੱਥ ਵੱਜਦੇ ਆ, ਆਓ ਸੀਨੇ ਦੇ ਵਿੱਚ ਕੋਈ ਤਾਕਤ ਵਾਲਾ, ਕੋਈ ਜ਼ੋਰ ਵਾਲਾ। ਆਓ ਸਾਹਮਣੇ ਕਹਿੰਦੇ ਰੇਡ।
ਹੈਰੀ ਢਿੱਲੋਂ ਵੱਲੀ ਦੋਨੋਂ ਸੇਮੇ ਝਨੇੜੀ ਲਈ ਤੇ kabaddi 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 ਸਾਹੋਕੇ ਵਾਲਾ ਮਾਰਦਾ ਧੌਲ, ਮਾਰਦਾ ਧੌਲ, ਮਾਰਦਾ ਧੌਲ, ਫੜ ਗਿਆ, ਫੜ ਗਿਆ, ਮੈਨੂੰ ਲੱਗਦਾ ਅੜ ਗਿਆ। ਆਹ ਬੱਲੂ ਨੂੰ ਫੜ ਗਿਆ, ਮੈਨੂੰ ਲੱਗਦਾ ਸਾਹੋਕੇ ਵਾਲਾ ਅੜ ਗਿਆ। ਸਵਾਦ ਸਵਾਦ ਆ ਗਿਆ, ਮਸ਼ਹੂਰ ਹੈ।
ਮੰਡੀ ਸਾਹਿਬ ਦੇ ਸਵਾਲ ਲਿਆ ਮੰਡੀ ਸਾਹਿਬ
ਆਓ ਸੁਲਤਾਨ ਆ ਗਿਆ, ਜਿਹੜਾ ਟੈਟੂ ਰੈਂਡੀ ਓਪਨ ਦੇ, ਉਹੀ ਪਾਲੇ ਦੇ, ਉਹੀ ਸੁਲਤਾਨ ਦੇ, ਉਹੀ ਨਿਰਮਲ ਲੋਕੋ ਕੇ ਦੇ, ਉਹੀ ਪਤਾਰੇ ਦੇ ਪਿੰਨੀ ਦੇ, ਉਹੀ ਪ੍ਰੀਤ ਲੱਧੂ ਦੇ। ਆਹ ਜੱਫਾ ਸਿਰੇ ਦਾ, ਸੁਲਤਾਨ ਨੂੰ ਦੂਜਾ ਜੱਫਾ। ਆਓ ਫਰਿਆਦ ਫਰਿਆਦ ਫਰਿਆਦ, ਕਿਵੇਂ ਲੱਗਿਆ ਕੈਨਬਰਾ ਵਾਲਾ ਜੱਫਾ?
ਕਾਲੀ ਗੁੰਮ ਹੋਇਆ ਬਾਈ, ਇਹਦੇ ਘਰ ਦੇ ਗੁੰਮ ਹੋਏ ਆ। ਇਹਦਾ ਮਾੜਾ ਜਿਹਾ ਚੱਕ ਕੇ ਲੰਗਰ ਵਾਲੇ ਪਾਸੇ ਨੂੰ ਮੂੰਹ ਰੱਖ, ਉਹ ਉੱਧਰਲੇ ਪਾਸੇ। ਆਹ ਦੇਖੋ ਬੱਚਾ।
ਉਧਰ ਹੀ ਹਾਂ, ਆਓ ਸਾਹਮਣੇ ਸਾਹਮਣੇ ਟੱਕਰ ਵੱਡੇ ਮੱਲਾਂ ਦੀ, ਟੱਕਰ ਵੱਡੇ ਮੱਲਾਂ ਦੀ। ਅੰਬੇ ਨੂੰ ਜੱਫਾ ਕਿਵੇਂ ਲੱਗਿਆ ਕੈਨਬਰਾ? ਸਲੀਮ ਹੈ ਇਹਦਾ, ਕਿਉਂਕਿ ਜੌਲ ਕਹਿੰਦਾ ਵੀ ਇਹਨੂੰ ਵੀ $100 ਦੇ ਦਈਏ। ਇਹਨਾਂ ਦੀ ਪੰਮਾ ਜੌਲ, ਸੰਦੀਪ ਸੰਧੂ ਤੇ ਐਫ ਮਾਨ ਹੋਣੀ ਸਾਡੇ ਵੀਰ ਆਏ ਹੋਏ ਆ। ਨਿਰਮਲ ਸਿੰਘ ਲੋਕੋ ਕੇ ਵਾਲਾ kabaddi kabaddi ਖੁੱਚ ਕੱਢ ਕੇ, ਖੁੱਚ ਕੱਢ ਕੇ ਚੋਬਰ ਨੇ ਲੱਤ ਫੜਿਆ। ਉਹ ਦੁਨੀਆ ਫਰਿਆਦ ਆਖਰੀ, ਦੁਨੀਆ ਫਰਿਆਦ ਆਖਰੀ, ਫਰਿਆਦ ਦੇ ਜੱਫੇ ਜਿਹਨੂੰ ਜਿਹਨੂੰ ਵਧੀਆ।